ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਾਂ ਲੈ ਕੇ ਆਏ ਹਾਂ ਪਸ਼ਮੀਨੇ ਦੇ ਵਰਕ ਵਾਲੇ ਸੂਟ ਹੋਣਗੇ ਆਪਣੇ ਕੋਲੇ, ਹੋਰ ਸਟੱਫ ਦੇ ਵਿੱਚ ਵਰਕ ਵਾਲੇ ਸੂਟ ਹੋਣਗੇ। ਬਹੁਤ ਸੋਹਣੇ ਸੂਟ ਜਿਹੜੇ ਆਪਣੇ ਕੋਲੇ ਰੈਡੀ ਹੋ ਕੇ ਆਏ ਨੇ। ਤੁਹਾਡੇ ਬਹੁਤ ਆਰਡਰ ਆਉਂਦੇ ਰਹਿੰਦੇ ਹੈਗੇ, ਜਿਹੜੇ ਆਪਣੇ ਵਰਕ ਵਾਲੇ ਸੂਟ ਹੁੰਦੇ ਆ ਵੀਡੀਓ ਪਾਉਣ ਦੇ ਨਾਲ ਹੀ ਸੇਲ ਹੋ ਜਾਂਦੇ ਆ। Thank you ਇਸ ਲਈ, ਤੁਸੀਂ ਬਹੁਤ ਹੀ ਪਸੰਦ ਕਰਦੇ ਹੋਗੇ। ਆਓ ਦੇਖਦੇ ਹਾਂ ਅੱਜ ਦੇ ਆਪਾਂ ਹੋਰ ਬਹੁਤ ਸੋਹਣੇ ਸੂਟ ਹੈ ਜਿਹੜੇ ਰੈਡੀ ਕੀਤੇ ਹੋਏ। ਆਓ ਦੇਖਦੇ ਹਾਂ ਇਹ ਵਾਲੇ ਸੂਟ। ਸਭ ਤੋਂ ਪਹਿਲਾਂ ਅੱਜ ਆਪਾਂ ਦੇਖਾਂਗੇ ਜੀ ਪਸ਼ਮੀਨੇ ਦੇ ਆਪਾਂ ਸੂਟ ਰੈਡੀ ਕੀਤੇ ਆ ਸ਼ਾਲਾਂ ਦੇ ਨਾਲ। ਸ਼ਾਲਾਂ ਦੇ ਉੱਪਰ ਵੀ ਹਲਕਾ ਫੁਲਕਾ ਵਰਕ ਕੀਤਾ, ਬਹੁਤ ਸੋਹਣੇ ਸੂਟ ਰੈਡੀ ਹੋਣਗੇ। ਇਹ ਬਲੈਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਵਰਕ ਕੀਤਾ ਹੈਗਾ। ਸ਼ਰਟ ਦੇ ਸੈਂਟਰ ਦੇ ਵਿੱਚ ਫਲਾਰ ਆ ਜਾਊਗਾ, ਸਾਈਡਾਂ ਤੇ ਤੁਸੀਂ ਪਿੰਟੈਕਸ ਲੇਸ ਨਾਲ ਡਿਜ਼ਾਈਨ ਕਰ ਸਕਦੇ ਹੋਗੇ। ਸੈਂਟਰ ਦੇ ਵਿੱਚ ਅਸੀਂ ਇੱਕ ਫਲਾਰ ਪਾਇਆ ਹੈਗਾ। ਉਸ ਤੋਂ ਨੈਕਸਟ ਇੱਕ ਇੱਕ ਫਲਾਰ ਹੈ ਜਿਹੜਾ ਆਪਣਾ ਆ ਜਾਊਗਾ ਜੀ ਸਲੀਵਸ ਦੇ ਉੱਪਰ, ਵਿਦਆਊਟ ਲਾਈਨਿੰਗ ਬਣੂਗਾ। ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਨਾਲ ਆਪਾਂ ਸ਼ਾਲ ਲਾਈ ਹੈ ਪੂਰੀ 2.5 ਮੀਟਰ ਕੱਟ ਦੀ। ਜਿਹੜਾ ਸ਼ਾਲ ਦੇ ਉੱਪਰ ਵੀ ਆਪਾਂ ਫਲਾਰ ਪਾਏ ਨੇ ਤੇ ਸ਼ਾਲ ਵਾਲਾ ਕਲਰ ਆਪਾਂ ਵਰਕ ਦੇ ਵਿੱਚ ਐਡ ਕੀਤਾ, ਬਹੁਤ ਸੋਹਣਾ ਕੰਬੀਨੇਸ਼ਨ ਬਣਦਾ ਹੈਗਾ। ਸ਼ਾਲ ਦੇ ਨਾਲ ਪੂਰਾ ਆਪਣਾ ਪ੍ਰੋਪਰ ਸੂਟ ਹੈ ਜੀ। ਪ੍ਰਾਈਸ ਰਹੂਗਾ ਸਿਰਫ 2075। ਸ਼ਾਲ ਤੇ ਵੀ ਆਪਾਂ ਫਲਾਰ ਪਾਏ ਆ ਪੱਲਿਆਂ ਦੇ ਉੱਪਰ। ਪ੍ਰਾਈਸ ਰਹੂਗਾ ਜੀ 2075। ਇਸ ਤੋਂ ਨੈਕਸਟ ਆਪਣੇ ਕੋਲ ਇਹ ਆ ਗਿਆ ਜੀ ਪਸ਼ਮੀਨੇ ਦੇ ਵਿੱਚ ਕਸ਼ਮੀਰੀ ਵਰਕ ਦੇ ਨਾਲ, ਸ਼ਾਲ ਦੇ ਨਾਲ ਹੀ ਆਪਾਂ ਇਹ ਰੈਡੀ ਕੀਤਾ ਹੋਇਆ ਜੀ। ਬਹੁਤ ਸੋਹਣਾ ਆਪਾਂ ਘੇਰੇ ਦੇ ਉੱਪਰ ਕਸ਼ਮੀਰੀ ਵਰਕ ਕੀਤਾ ਹੈਗਾ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ। ਸਲੀਵਸ ਦੇ ਉੱਪਰ ਕੀਤਾ ਵਰਕ ਆਪਾਂ ਪਸ਼ਮੀਨੇ ਦੇ ਉੱਪਰ। ਇਹਦੇ ਨਾਲ ਹੀ ਇਹ ਵਾਲੀ ਆਪਣੇ ਕੋਲੇ ਸ਼ਾਲ ਰਹੇਗੀ, ਬਹੁਤ ਸੋਹਣੀ ਸ਼ਾਲ ਹੈਗੀ। ਇਹ ਵਾਲੀ ਸ਼ਾਲ ਆ ਜਾਏਗੀ। ਪ੍ਰਾਈਸ 2075 ਰਹੂਗਾ ਜੀ। ਸਪੈਸ਼ਲ ਵਿੰਟਰ ਦੇ ਲਈ ਆਪਾਂ ਇਹ ਸੂਟ ਰੈਡੀ ਕੀਤੇ ਨੇ। ਹਾਂਜੀ, ਇਹ ਵੀ ਆਪਾਂ ਕਸ਼ਮੀਰੀ ਵਰਕ ਦੇ ਵਿੱਚ ਪਸ਼ਮੀਨੇ ਦੇ ਉੱਪਰ ਸ਼ਾਲ ਦੇ ਨਾਲ ਆਪਾਂ ਰੈਡੀ ਕੀਤਾ। ਸ਼ਰਟ ਦੇ ਫਰੰਟ ਤੇ ਆਪਾਂ ਬੂਟੀਆਂ ਪਾਈਆਂ, ਫਰੰਟ ਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਬੂਟੀਆਂ ਪਾਈਆਂ ਹੈਗੀਆਂ। ਸਲੀਵਸ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ। ਤੇ ਇਹ ਆ ਜੂ ਆਪਣੀ ਸ਼ਾਲ ਇਹਦੇ ਨਾਲ, ਪ੍ਰਾਈਸ 2075। ਬਹੁਤ ਸੋਹਣੀ ਆਰਟੀਕਲ ਆਪਣੇ ਰੈਡੀ ਹੋਇਆ ਸਪੈਸ਼ਲ ਵਿੰਟਰ ਲਈ, ਰੇਂਜ ਵੀ ਸਿਰਫ 2075। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਕਲਰ ਕੰਬੀਨੇਸ਼ਨ ਆ ਗਿਆ ਜੀ। ਇਹ ਗਰਲਿਸ਼ ਲੁੱਕ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋਏਗਾ ਸੂਟ ਆਪਣਾ। ਘੇਰੇ ਦੇ ਉੱਪਰ ਵਰਕ ਦੇ ਨਾਲ, ਘੇਰੇ ਦੇ ਉੱਪਰ ਹੈ ਵਰਕ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ 2075। ਇਹਦੇ ਆਪਾਂ ਸ਼ਾਲ ਤੇ ਵੀ ਪੱਲਿਆਂ ਦੇ ਉੱਪਰ ਬੂਟੀਆਂ ਪਾਈਆਂ ਹੈਗੀਆਂ, ਗਰਮ ਸ਼ਾਲ ਰਹੂਗੀ ਇਹਦੇ ਨਾਲ। ਬਹੁਤ ਸੋਹਣੇ ਆਰਟੀਕਲ ਹੈ ਜਿਹੜੇ ਸਪੈਸ਼ਲ ਅਸੀਂ ਵਿੰਟਰ ਦੇ ਲਈ ਲੈ ਕੇ ਆਏ ਹੈਗੇ ਰੈਡੀ ਕਰਕੇ। ਸ਼ਾਲ ਦੇ ਉੱਪਰ ਵੀ ਪੱਲਿਆਂ ਦੇ ਉੱਪਰ ਅਸੀਂ ਬੂਟੀਆਂ ਪਾਈਆਂ ਨੇ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਆਰਟੀਕਲ ਆ ਗਿਆ ਜੀ। ਸ਼ਰਟ ਦੇ ਫਰੰਟ ਤੇ ਬੂਟੀਆਂ ਆ ਜਾਣਗੀਆਂ, ਫਰੰਟ ਤੇ ਬੂਟੀਆਂ ਆ ਜਾਣਗੀਆਂ, ਸਲੀਵਸ ਦੇ ਉੱਪਰ ਆ ਜਾਊ, ਸਲੀਵਸ ਦੇ ਉੱਪਰ ਆ ਜਾਣਗੀਆਂ ਵਰਕ ਨਾਲ। ਆਪਣੀ ਇਹ ਵਾਲੀ ਸਟਾਲ ਆ ਜਾਏਗੀ, ਪ੍ਰਾਈਸ ਸੇਮ 2075। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਬਣਦਾ, ਬਹੁਤ ਸੋਹਣੇ ਆਰਟੀਕਲ ਹੈ ਇਹ ਆਪਣੇ ਰੈਡੀ ਹੋਣਗੇ। ਇਸ ਤੋਂ ਨੈਕਸਟ ਆਪਣੇ ਕੋਲ ਇੱਕ ਇਹ ਆਇਆ ਜੀ ਗ੍ਰੀਨ ਕਲਰ ਦੇ ਵਿੱਚ, ਘੇਰੇ ਦੇ ਉੱਪਰ ਆ ਗਿਆ ਵਰਕ, ਘੇਰੇ ਦੇ ਉੱਪਰ ਆ ਗਿਆ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ। ਇਹਦੇ ਨਾਲ ਆ ਗਈ ਜੀ ਆਪਣੀ ਸ਼ਾਲ। ਸ਼ਾਲ ਦੇ ਉੱਪਰ ਵੀ ਆਪਾਂ ਪੱਲਿਆਂ ਦੇ ਉੱਪਰ ਬੂਟੀ ਪਾਈ ਹੈ। ਇਹ ਸ਼ਾਲ ਆ ਜੂਗੀ, ਸ਼ਾਲ ਦੇ ਵੀ ਆਪਾਂ ਪੱਲਿਆਂ ਤੇ ਇੱਕ ਇੱਕ ਬੂਟੀ ਪਾਈ ਹੈ। ਪ੍ਰਾਈਸ 2075। ਇਸ ਤੋਂ ਨੈਕਸਟ ਆਪਣੇ ਕੋਲੇ ਸ਼ਿਮਰ ਸਿਲਕ ਦੇ ਵਿੱਚ ਸੂਟ ਰੈਡੀ, ਬਹੁਤ ਆਰਡਰ ਆ ਰਹੇ ਸੀਗੇ, ਇਹ ਸੂਟ ਰੈਡੀ ਹੋ ਕੇ ਆਇਆ ਹੈਗਾ। ਬਾਟਮ ਤੇ ਵਰਕ ਆ ਜਾਊਗਾ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਬਾਟਮ ਦੇ ਉੱਪਰ ਵਰਕ ਆ ਜਾਊਗਾ, ਸ਼ਰਟ ਦੇ ਉੱਪਰ ਆ ਜਾਊਗਾ। ਸ਼ਰਟ ਦਾ ਘੇਰਾ ਆ ਗਿਆ ਜੀ, ਘੇਰਾ, ਸਲੀਵਸ, ਸਲੀਵਸ ਆ ਗਈਆਂ ਤੇ ਨਾਲ ਆਪਣੇ ਆ ਜਾਊਗਾ ਜੀ ਦੁਪੱਟਾ। ਪ੍ਰਾਈਸ ਰਹੂਗਾ 2650। ਇਹ ਦੁਪੱਟਾ ਆ ਜਾਊਗਾ, 3D ਦੁਪੱਟਾ ਰਹੂਗਾ। ਬਹੁਤ ਹੀ ਸੋਹਣਾ ਆਰਟੀਕਲ ਹੈਗਾ, ਸਟੱਫ ਬਹੁਤ ਜ਼ਿਆਦਾ ਫਾਈਨ ਹੈਗਾ। ਦੁਪੱਟਾ ਆ ਗਿਆ ਜਿਹੜਾ ਟਾਈ ਡਾਈ ਦੇ ਵਿੱਚ ਆਪਣਾ ਸ਼ਿਮਰ ਦੇ ਵਿੱਚ ਪਿਓਰ ਦੇ ਵਿੱਚ ਸ਼ਰਟ ਰਹੂਗਾ ਪਲੱਸ ਬਾਟਮ, ਬਾਟਮ ਸ਼ਰਟ ਤੇ ਵਰਕ ਆ ਜਾਊਗਾ ਵਿਦ ਦੁਪੱਟਾ। ਪ੍ਰਾਈਸ 2650।
ਹਾਂਜੀ, ਆਪਣੇ ਕੋਲੇ ਇਹ ਵਾਲਾ ਆਰਟੀਕਲ ਰੈਡੀ ਹੋ ਕੇ ਆਇਆ ਜੀ। ਅਸੀਂ ਵਿਦਆਊਟ ਦੁਪੱਟਾ ਆਪਾਂ ਰੈਡੀ ਕੀਤਾ ਇਸ ਵਾਰ। ਦੋ ਕਲਰ ਦੇ ਵਿੱਚ ਆਇਆ ਹੈਗਾ, ਡਬਲ ਟੋਨ ਸਿਲਕ ਦੇ ਵਿੱਚ ਸੀਗਾ ਇਹ, ਆਰੀ ਵਰਕ ਪਲੱਸ ਹੈਂਡ ਵਰਕ ਦੇ ਵਿੱਚ ਸੀ। ਬਹੁਤ ਜ਼ਿਆਦਾ ਆਰਡਰ ਆ ਰਹੇ ਸੀਗੇ। ਨੈਕ ਡਿਜ਼ਾਈਨ ਸੇਮ ਆ ਗਿਆ ਜੀ, ਆਰੀ ਪਲੱਸ ਹੈਂਡ ਦੇ ਵਿੱਚ। ਨੈਕ ਤੇ ਆ ਗਿਆ, ਫਰੰਟ ਤੇ ਬੂਟੀ ਸੀ, ਫਰੰਟ ਤੇ ਉਦਾਂ ਹੀ ਫਲਾਰ ਆ ਗਏ ਨੇ। ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ। ਬਹੁਤ ਆਰਡਰ ਆ ਰਹੇ ਸੀਗੇ। ਆਪਣੇ ਕੋਲੇ ਰਿਪੀਟ ਦੇ ਵਿੱਚ ਰੈਡੀ ਹੋ ਕੇ ਆਇਆ, ਬਲੂ ਕਲਰ ਹੀ ਸੇਮ ਰੈਡੀ ਹੋ ਕੇ ਆਇਆ, ਇੱਕ ਐਕਸਟਰਾ ਯੈਲੋ ਦੇ ਵਿੱਚ ਆਇਆ। ਪ੍ਰਾਈਸ ਰਹੂਗਾ 2000। ਦੁਪੱਟਾ ਇਹਦੇ ਨਾਲ ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋਗੇ। ਇੱਕ ਇਹ ਵਾਲੇ ਕਲਰ ਦੇ ਉੱਪਰ ਰੈਡੀ ਹੋ ਕੇ ਆਇਆ ਹੈਗਾ। ਨੈਕ ਦੇ ਉੱਪਰ ਵਰਕ ਆ ਜਾਏਗਾ। ਇਹ ਵਰਕ ਦੇ ਬਹੁਤ ਜ਼ਿਆਦਾ ਆਰਡਰ ਆਉਂਦੇ ਹੈਗੇ। ਸਾਡੇ ਕੋਲ ਹੁਣ ਦੋ ਸੂਟ ਰੈਡੀ ਹੈ, ਤੁਸੀਂ ਬਾਈ ਕਰ ਸਕਦੇ ਹੋ। ਨੈਕ ਦੇ ਉੱਪਰ, ਸ਼ਰਟ ਦੇ ਫਰੰਟ ਤੇ ਉਦਾਂ ਹੀ ਫਲਾਰ ਆ ਜਾਣਗੇ, ਸਿਲਕ ਸਟੱਫ ਦੇ ਵਿੱਚ ਹੀ ਇਹ ਰਹੂਗਾ। ਫਰੰਟ ਤੇ ਫਲਾਰ ਆ ਜਾਣਗੇ, ਸਲੀਵਸ ਦੇ ਉੱਪਰ ਆ ਜਾਊਗਾ। ਬਹੁਤ ਸੋਹਣਾ ਆਰਟੀਕਲ ਹੈ ਜਿਹੜਾ ਇਹ ਰੈਡੀ ਹੁੰਦਾ ਹੈਗਾ। ਦੁਪੱਟੇ ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਰਹੂਗਾ ਜੀ 2000। ਇਸ ਤੋਂ ਬਾਅਦ ਆਪਣੇ ਕੋਲੇ ਕ੍ਰਸ਼ ਦੇ ਵਿੱਚ ਸੂਟ ਬਹੁਤ ਸੋਹਣਾ ਰੈਡੀ ਹੋ ਕੇ ਆਇਆ ਜੀ। ਪੂਰਾ ਹੈਵੀ ਕੰਮ ਆਪਾਂ ਕੀਤਾ ਇਹਦੇ ਉੱਪਰ। ਸ਼ਰਟ ਦਾ ਫਰੰਟ ਆ ਜਾਊਗਾ। ਫਰੰਟ ਤੇ ਆਪਾਂ ਪੈਨਲ ਬਣਾਏ ਨੇ ਸ਼ਰਟ ਦੇ, ਪੈਨਲ ਆ ਜਾਣਗੇ ਫਰੰਟ ਦੇ ਉੱਪਰ। ਲੈਂਥ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ। ਲਾਈਟ ਤੇ ਡਾਰਕ ਪਰਪਲ ਦਾ ਕੰਬੀਨੇਸ਼ਨ ਕੀਤਾ ਗਿਆ। ਪੂਰੀਆਂ ਹੈਵੀ ਸਲੀਵਸ ਤੇ ਬਾਜੂ ਤੇ ਵਰਕ ਕੀਤਾ ਗਿਆ ਜੀ। ਇਹ ਆ ਗਈਆਂ ਹੈਵੀ, ਫੁੱਲ ਹੈਵੀ ਸਲੀਵਸ ਆ ਜਾਣਗੀਆਂ, ਸਲੀਵਸ ਦੇ ਉੱਪਰ ਆ ਜਾਊਗਾ ਵਰਕ ਤੇ ਇਹ ਆ ਜਾਊਗਾ ਜੀ ਆਪਣਾ ਬਾਟਮ ਦੇ ਉੱਤੇ। ਬਹੁਤ ਸੋਹਣਾ ਆਰਟੀਕਲ ਰੈਡੀ ਹੋਊਗਾ। ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਪ੍ਰਾਈਸ ਰਹੂਗਾ ਜੀ 2600, ਪ੍ਰਾਈਸ ਰਹੂ 2600। ਇਸ ਤੋਂ ਨੈਕਸਟ ਆਪਣੇ ਕੋਲ ਆ ਗਿਆ ਜੀ ਮੰਡਾਲ ਸ਼ਰਟਨ ਦੇ ਵਿੱਚ। ਇਹਦੇ ਆਪਣੇ ਘੇਰੇ ਦੇ ਉੱਤੇ ਬਹੁਤ ਫਾਈਨ ਸਟੱਫ ਹੈ। ਅਰਵਿੰਦ ਦੀ ਮੋਡਾਲ ਸ਼ਰਟਨ ਕਾਟਨ ਹੈ। ਘੇਰੇ ਦੇ ਉੱਪਰ ਵਰਕ ਆ ਜਾਊਗਾ, ਬਹੁਤ ਸੋਹਣਾ ਵਰਕ ਹੋਇਆ ਘੇਰੇ ਦੇ ਉੱਪਰ। ਸਲੀਵਸ ਦੇ ਉੱਪਰ ਆ ਜਾਊਗਾ, ਇਹ ਵਾਲਾ ਵਰਕ ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ 2250। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਸੂਟ ਆ ਜਾਊਗਾ ਜੀ ਸਿਲਕ ਸਟੱਫ ਦੇ ਵਿੱਚ, ਸੈਲਫ ਸਿਲਕ ਦੇ ਵਿੱਚ ਰਹੂਗਾ ਜੀ। ਘੇਰੇ ਦੇ ਉੱਪਰ ਵਰਕ ਆ ਜਾਊਗਾ, ਬਹੁਤ ਸੋਹਣਾ ਕਾਵੀਆ ਵਰਕ ਕੀਤਾ ਗਿਆ ਹੈਗਾ। ਨੀਚੇ ਕੱਟ ਵਰਕ ਹੈ, ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ। ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂ 1650। ਸਲੀਵਸ ਦੇ ਉੱਪਰ ਆ ਗਿਆ।
ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਆਰਟੀਕਲ ਆ ਜਾਊਗਾ। ਘੇਰੇ ਦੇ ਉੱਪਰ ਤਿੰਨ ਫਲਾਰ ਆ ਜਾਣਗੇ। ਘੇਰਾ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ ਵੱਧ ਘੱਟ। ਘੇਰੇ ਦੇ ਉੱਪਰ ਫਲਾਰ ਆ ਜਾਣਗੇ। ਪਸ਼ਮੀਨਾ ਸਿਲਕ ਸਟੱਫ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1750। ਕਲਰ ਬਹੁਤ ਪਿਆਰਾ ਹੈਗਾ, ਸਟੱਫ ਬਹੁਤ ਫਾਈਨ ਹੈ। ਹਾਂਜੀ, ਇੱਕ ਇਹ ਆ ਜਾਊਗਾ ਸੈਲਫ ਸਿਲਕ ਦੇ ਵਿੱਚ, ਬਹੁਤ ਸੋਹਣਾ ਡਾਰਕ ਸ਼ੇਡ ਦੇ ਵਿੱਚ ਬਹੁਤ ਸੋਹਣਾ ਵਰਕ ਹੋਇਆਗਾ। ਘੇਰੇ ਦੇ ਉੱਪਰ ਫਰੰਟ ਤੇ ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ। ਘੇਰੇ ਦੇ ਉੱਪਰ ਵਰਕ ਪੂਰੀ ਫਿਨਿਸ਼ਿੰਗ ਦੇ ਨਾਲ ਹੈ। ਸਲੀਵਸ ਦੇ ਉੱਪਰ ਆ ਜਾਊਗਾ। ਕਲਰ ਬਹੁਤ ਪਿਆਰਾ ਹੈਗਾ, ਸਟੱਫ ਬਹੁਤ ਫਾਈਨ ਹੈ, ਖਰਾਬ ਹੋਣ ਵਾਲਾ ਸਟੱਫ ਨਹੀਂ। ਪ੍ਰਾਈਸ ਰਹੂ 1790। ਹਾਂਜੀ, ਇੱਕ ਆਪਣੇ ਕੋਲੇ ਅਰਵਿੰਦ ਸ਼ਾਟਨ ਕਾਟਨ ਦੇ ਵਿੱਚ ਹੀ ਬਹੁਤ ਸੋਹਣਾ ਫੁਲਕਾਰੀ ਵਰਕ ਡਿਜ਼ਾਈਨ ਦੇ ਵਿੱਚ ਆ ਗਿਆ ਸੂਟ। ਇਹਨਾਂ ਨਾਲ ਦੁਪੱਟੇ ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਫਰੋਜ਼ੀ ਕਲਰ ਦੇ ਉੱਪਰ ਬਹੁਤ ਸੋਹਣੇ ਕਲਰ ਉੱਠ ਕੇ ਆਉਂਦੇ ਨੇ। ਇਹ ਸਟੱਫ ਹਰ ਮੌਸਮ ਦੇ ਵਿੱਚ ਵੇਅਰ ਕੀਤਾ ਜਾਂਦਾ ਹੈਗਾ। ਵਿੰਟਰ ਸਟੱਫ ਦੇ ਵਿੱਚ, ਸਮਰ ਦੇ ਵਿੱਚ ਵੀ ਤੁਸੀਂ ਵੇਅਰ ਕਰ ਸਕਦੇ ਹੋ। ਹਲਕੀ ਜਿਹੀ ਸ਼ਾਈਨ ਹੈ ਸਟੱਫ ਦੇ ਵਿੱਚ, ਬਹੁਤ ਜ਼ਿਆਦਾ ਫਾਈਨ ਸਟੱਫ ਰਹੂਗਾ ਜੀ। ਅਰਵਿੰਦ ਬ੍ਰਾਂਡ ਦਾ ਸ਼ਰਟ ਸਟੱਫ ਰਹੂਗਾ। ਸ਼ਰਟ ਦਾ ਫਰੰਟ ਪੂਰਾ ਹੈਵੀ ਹੈ ਫੁਲਕਾਰੀ ਵਰਕ ਦੇ ਨਾਲ। ਇਦਾਂ ਦੇ ਸੂਟ ਤੁਸੀਂ ਫੁਲਕਾਰੀ ਵਰਕ ਦੇ ਸਾਡੇ ਤੋਂ ਆਰਡਰ ਤੇ ਰੈਡੀ ਕਰਵਾ ਸਕਦੇ ਹੋਗੇ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ, ਬਾਟਮ ਦੇ ਉੱਪਰ ਵੀ ਆ ਜਾਏਗਾ। ਪ੍ਰਾਈਸ ਰਹੂਗਾ ਜੀ 3000, 3000। ਇੱਕ ਸੈਲਫ ਸਿਲਕ ਦੇ ਵਿੱਚ ਆਪਣੇ ਕੋਲ ਇਹ ਆ ਗਿਆ ਜੀ, ਲਾਈਟ ਸ਼ੇਡ ਦੇ ਵਿੱਚ ਬਰਾਊਨ ਜਿਹਾ ਸ਼ੇਡ ਹੈ। ਘੇਰੇ ਦਾ ਵਰਕ ਆ ਜਾਊਗਾ, ਘੇਰੇ ਦੇ ਉੱਪਰ, ਸਲੀਵਸ ਦੇ ਉੱਪਰ ਆ ਜਾਊਗਾ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ। ਪ੍ਰਾਈਸ ਰਹੂਗਾ 1650, 1650। ਹਾਂਜੀ, ਇੱਕ ਆ ਗਿਆ ਜੀ ਆਪਣੇ ਕੋਲੇ ਪਸ਼ਮੀਨਾ ਸਿਲਕ ਦੇ ਵਿੱਚ, ਡਬਲ ਟੋਨ ਪਸ਼ਮੀਨਾ ਸਿਲਕ ਦੇ ਵਿੱਚ ਘੇਰੇ ਦਾ ਵਰਕ ਆ ਜਾਊਗਾ। ਬਹੁਤ ਸੋਹਣਾ ਵਰਕ ਹੋਇਆ ਘੇਰੇ ਦੇ ਉੱਪਰ, ਘੇਰੇ ਦਾ ਵਰਕ ਹੈ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 2100। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ, ਸਟੱਫ ਫਾਈਨ ਰਹੂਗਾ।
ਹਾਂਜੀ, ਇਹ ਆ ਗਿਆ ਜੀ ਆਪਣਾ ਦੁਪੱਟਾ ਸੂਟ। ਇਹਦੇ ਘੇਰੇ ਦੇ ਉੱਪਰ ਵਰਕ ਆ ਜਾਏਗਾ, ਕਾਵੀਆ ਵਰਕ ਹੈ, ਬਹੁਤ ਸੋਹਣਾ ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ। ਬਹੁਤ ਸੋਹਣਾ ਆਰਟੀਕਲ ਹੈ ਜਿਹੜਾ ਰੈਡੀ ਹੁੰਦਾ। ਕਲਰ ਬਹੁਤ ਪਿਆਰਾ ਮਹਿੰਦੀ ਕਲਰ ਦੇ ਉੱਪਰ ਬਹੁਤ ਸੋਹਣਾ ਉੱਠ ਕੇ ਆਇਆ ਹੈਗਾ। ਸਲੀਵਸ ਦੇ ਉੱਪਰ ਆ ਜਾਊਗਾ, ਬਾਟਮ ਦੇ ਉੱਪਰ ਆ ਜਾਊਗਾ। ਇਹ ਵਾਲਾ ਕੰਮ ਆਪਣਾ ਸਲੀਵਸ ਦੇ ਉੱਪਰ ਆਊਗਾ, ਸੇਮ ਹੀ ਬਾਟਮ ਦੇ ਉੱਪਰ ਆ ਜਾਊਗਾ। ਤੇ ਇਹਦੇ ਨਾਲ ਬਹੁਤ ਹੀ ਸੋਹਣਾ ਜਿਹੜਾ ਦੁਪੱਟਾ ਹੈਗਾ, ਦੁਪੱਟੇ ਵਾਲੇ ਕਲਰ ਹੈ ਜਿਹੜੇ ਆਪਾਂ ਵਰਕ ਦੇ ਵਿੱਚ ਐਡ ਕੀਤਾ ਹੈ। ਦੁਪੱਟੇ ਨੂੰ ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕਰਕੇ ਦੇਵਾਂਗੇ। ਪ੍ਰਾਈਸ ਰਹੂਗਾ ਜੀ 2700, 2700। ਹਾਂਜੀ, ਇੱਕ ਆ ਗਿਆ ਆਪਣੇ ਕੋਲੇ ਸੂਟ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਦੇ ਨਾਲ ਹੈ, ਪਿਓਰ ਸ਼ਰਟਨ ਦੇ ਵਿੱਚ, ਪਿਓਰ ਸ਼ਰਟਨ ਸਿਲਕ ਹੈਗੀ। ਬਹੁਤ ਸੋਹਣਾ ਕਲਰ ਹੈਗਾ। ਬਾਟਮ ਤੇ ਵਰਕ ਆ ਜਾਊਗਾ, ਬਾਟਮ ਦੇ ਉੱਪਰ ਵਰਕ ਆ ਜਾਊਗਾ, ਬਾਟਮ ਦੇ ਇੱਕ ਸਾਈਡ ਤੇ ਫਲਾਰ ਆਊਗਾ। ਇਹਦਾ ਬਾਟਮ ਦੇ ਉੱਪਰ ਆ ਜਾਊਗਾ ਵਰਕ। ਬਲੂ ਕਲਰ ਦੀ ਬਾਟਮ ਆ ਜਾਊਗੀ। ਇਹਦੀ ਸ਼ਰਟ ਤੇ ਬਹੁਤ ਸੋਹਣਾ ਵਰਕ ਹੋਇਆ ਜੀ, ਨੈਕ ਦੇ ਉੱਪਰ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਕੰਟਰਾਸਟ ਬਹੁਤ ਸੋਹਣਾ। ਪਿਓਰ ਸ਼ਰਟਨ ਸਿਲਕ ਰਹੂਗੀ ਜੀ। ਨੈਕ ਦੇ ਉੱਪਰ ਵਰਕ ਆ ਗਿਆ, ਬਾਟਮ ਤੇ ਆ ਗਿਆ, ਪਲੱਸ ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਤੇ ਇਹਦੇ ਨਾਲ ਵਿਸਕੋਸ ਔਰਗੈਂਜਾ ਦਾ ਦੁਪੱਟਾ ਰੈਡੀ ਹੈ, ਪਿਓਰ ਵਿਸਕੋਸ ਔਰਗੈਂਜਾ ਦਾ ਡਬਲ ਟੋਨ ਦੁਪੱਟਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਹੈ। ਦੁਪੱਟਾ ਆਪਣਾ ਰੈਡੀ ਹੈ। ਪ੍ਰਾਈਸ ਰਹੂਗਾ ਜੀ 2950। ਬਹੁਤ ਪਿਆਰਾ ਸ਼ੇਡ ਹੈਗਾ, ਪ੍ਰਾਈਸ 2950। ਹਾਂਜੀ, ਇਹ ਸੀਗੇ ਅੱਜ ਦੇ ਸਾਡੇ ਵਰਕ ਵਾਲੇ ਸੂਟ। ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਝ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।